Punjab Bani TV channel ਤੇ ਦੇਸ਼ ਵਿਦੇਸ਼ ਦੀਆਂ ਨਵੀਆਂ ਖਬਰਾਂ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਦਬਾਓ ਬੈਲ ਆਈਕਨ। लोकसभा क्षेत्र खडूर साहिब से कांग्रेस पार्टी के प्रत्याशी जसबीर सिंह डिम्पा ने आज खेमकरण में लोगों से मुलाकात कर कांग्रेस के पक्ष में मतदान करने की अपील की। इस मौके जसबीर सिंह डिम्पा ने कहा कि पंजाब के मुख्यमंत्री कैप्टन अमरिंदर सिंह ने सीमावर्ती क्षेत्र के लोगों को बेहतर सुविधाएं प्रदान की हैं। इन क्षेत्रों में सड़कों का जाल बिछाया गया है और किसानों के कर्ज माफ किए गए हैं। इतना ही नहीं, सीमावर्ती क्षेत्र के लोगों को रोजगार मिल सके इसके लिए भी सरकार ने अच्छे प्रबंध कर रखे थे, जिसके चलते डिम्पा को विश्वास है कि सीमावर्ती क्षेत्र खेमकरण के लोग उन्हें भारी बहुमत से विजय दिलाएंगे। पंजाब बाणी के लिए खेमकरण से अमित मरवाहा के साथ सुखजिंदर सिंह की विशेष रिपोर्ट।
ਜੰਗ ਬੁਝਾਉਣ ਲਈ ਬਹੁਤ ਵੱਡੇ ਵੱਡੇ ਸ਼ੇਰ ਚੜੀ ਵੀ ਭਰਾਓ ਚੁੰਝ ਪਾਣੀ ਦਾ ਭਰ ਕੇ ਸੱਟ ਦੀ ਅੱਗ ਨਹੀਂ ਬੁਝਣ ਲੱਗੀ। ਤੇ ਮੇਰੇ ਵੀਰੋ, ਮੈਂ ਤੁਹਾਨੂੰ
ਕਾਂਗਰਸ ਪਾਰਟੀ ਨੇ ਉਹਨਾਂ ਦੀ ਸਿਆਣਪ, ਉਹਨਾਂ ਦੀ ਇਮਾਨਦਾਰੀ ਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਨੂੰ ਪਾਰਲੀਮੈਂਟ ਦਾ ਸਪੀਕਰ ਬਣਾ ਦਿੱਤਾ। ਉਸ ਤੋਂ ਬਾਅਦ ਹਾਲਾਤ ਖਰਾਬ ਹੋ, ਮੋਹਨ ਸਿੰਘ ਤੁੜ ਬਣ ਗਏ, ਤਰਲੋਚਨ ਸਿੰਘ ਤੁੜ ਬਣ ਗਏ, ਲਹਿਣਾ ਸਿੰਘ ਤੁੜ ਬਣ ਗਏ, ਪ੍ਰੇਮ ਸਿੰਘ ਲਾਲਪੁਰਾ, ਸਰਦਾਰ
ਸਰਦਾਰ ਗੁਰਤੇਜ ਸਿੰਘ ਜੀ ਭੁੱਲਰ ਸਾਹਿਬ, ਅੱਜ ਕਾਂਗਰਸ ਪਾਰਟੀ ਵੱਲੋਂ, ਕੈਪਟਨ ਅਮਰਿੰਦਰ ਸਿੰਘ ਜੀ ਹੋਣਾ ਵੱਲੋਂ।
ਮੇਰੀ ਗੱਲ ਸੁਣੋ, ਇੱਥੇ ਸੀਆਈਡੀ ਵਾਲੇ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕੀ ਕਿਰਪਾ ਦੇ ਨਾਲ ਮੈਨੂੰ ਬਹੁਤ ਵੱਡਾ ਮਾਣ, ਪਿਆਰ ਤੇ ਸਤਿਕਾਰ ਖੇਮਕਰਨ ਹਲਕੇ ਦੇ ਲੋਕਾਂ ਨੇ ਦਿੱਤਾ ਹੈ। ਮੈਂ ਇਸ ਪਿਆਰ ਲਈ, ਇਸ ਸਤਿਕਾਰ ਵਾਸਤੇ ਹਮੇਸ਼ਾ ਉਹਨਾਂ ਦਾ ਰਿਣੀ ਰਹੂੰਗਾ। ਮੇਰੇ ਸਾਥੀਓ, ਖੇਮਕਰਨ ਇੱਕ ਐਸਾ ਹਲਕਾ ਹੈ ਜਿਨ੍ਹਾਂ ਨੇ ਹਮੇਸ਼ਾ, ਭਾਵੇਂ 65 ਦੀ ਜੰਗ ਸੀ, ਭਾਵੇਂ 71 ਦੀ ਜੰਗ ਸੀ, ਭਾਵੇਂ ਕਾਲਾ ਬੋਲਾ ਸਮਾਂ ਸੀ, ਇਸ ਹਲਕੇ ਨੇ ਬਹੁਤ ਸੰਤਾਪ ਹੰਢਾਇਆ ਹੈ। ਪਰ ਹੁਣ ਮੈਂ ਜਿਸ ਢੰਗ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਨੇ ਲੋਕਾਂ ਦਾ ਕਰਜ਼ਾ ਮਾਫ ਕੀਤਾ ਹੈ, ਅੱਜ ਖੇਮਕਰਨ ਤੋਂ ਅੰਮ੍ਰਿਤਸਰ, ਖਾਲੜੇ ਤੋਂ ਪੱਟੀ, ਹਰੀਕੇ ਵੱਲ ਨੂੰ ਜਿੱਦਾਂ ਚਾਰ ਲੇਨਾਂ ਸੜਕਾਂ 'ਚ ਬਣ ਰਹੀਆਂ ਨੇ, ਜਿੱਦਾਂ ਪੰਚਾਇਤਾਂ ਨੂੰ ਗ੍ਰਾਂਟਾਂ ਮਿਲ ਕੇ ਵਿਕਾਸ ਹੋ ਰਿਹਾ ਹੈ, ਇਸ ਦਾ ਅਸਰ ਅੱਜ ਲੋਕਾਂ ਦੇ ਚਿਹਰਿਆਂ ਦੇ ਉੱਤੇ ਸਾਫ਼ ਦਿਖ ਰਿਹਾ। ਮੇਰੇ ਵੀਰੋ, ਇਹ ਹਲਕਾ ਜਿਹੜਾ ਵਾ ਉਸ ਤੇ ਸਿੱਖੀ ਜਿੰਨੇ ਸਿੱਖ ਨੇ ਸਾਰਿਆਂ ਦਾ ਹਿਰਦਾ ਵਲੂੰਧਰਿਆ ਪਿਆ ਵਾ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ। ਤੇ ਮੈਂ ਇਸ ਚੀਜ਼ ਦਾ ਵੀ ਗੁੱਸਾ ਲੋਕਾਂ ਦੇ ਚਿਹਰਿਆਂ ਤੇ ਸਾਫ਼ ਆ, ਕਿਉਂਕਿ ਇੱਕ ਅਫਸਰ ਬੜੀ ਇਮਾਨਦਾਰੀ ਦੇ ਨਾਲ ਗੁਰੂ ਸਾਹਿਬ ਦੀ ਬੇਅਦਬੀ ਦੀ ਜਾਂਚ ਕਰ ਰਿਹਾ ਸੀ, ਹੋਈ ਬੇਅਦਬੀ ਦੀ। ਇਹਨਾਂ ਨੇ ਸਿਰਫ ਇੱਕ ਸਾਜ਼ਿਸ਼ ਤਹਿਤ ਬੀਜੇਪੀ ਦੇ ਨਾਲ ਰਲ ਕੇ ਉਸ ਨੂੰ ਬਦਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਦੀਆਂ ਸ਼ਿਕਾਇਤਾਂ ਝੂਠੀਆਂ ਕਰਕੇ, ਕਿਉਂਕਿ ਉਹ ਅਫਸਰ ਛੇਤੀ ਜਿਹੜਾ ਸੌਦਾ ਸਾਧ ਹੈ ਉਹਦੇ ਤੱਕ ਪਹੁੰਚ ਚੱਲਿਆ ਸੀ, ਉਹਦੇ ਬਿਆਨ ਲੈਣ ਚੱਲਿਆ ਸੀ, ਇਹਨਾਂ ਨੂੰ ਆਪਣਾ ਫਿਕਰ ਪੈ ਗਿਆ। ਇਸ ਦਾ ਗੁੱਸਾ ਵੀ ਲੋਕਾਂ ਦੇ ਵਿੱਚ ਬਹੁਤ ਭਾਰੀ ਹੈ ਅਤੇ ਇਸ ਦਾ ਖਮਿਆਜਾ ਅਕਾਲੀਆਂ ਨੂੰ ਭੁਗਤਣਾ ਪਏਗਾ। ਜੇ ਤੁਸੀਂ ਮੇਰਾ ਏਜੰਡਾ ਪੁੱਛੋ, ਮੇਰਾ ਏਜੰਡਾ ਹੈਗਾ EMPLOYMENT generation. ਇਹ ਬਾਰਡਰ ਦਾ ਹਲਕਾ ਹੈ, ਇੱਥੇ ਕੋਈ ਬਹੁਤੀ ਇੰਡਸਟਰੀ ਹੈ ਨਹੀਂ, ਲੋਕਾਂ ਕੋਲ ਜ਼ਮੀਨਾਂ ਬਹੁਤ ਥੋੜ੍ਹੀਆਂ ਨੇ। ਮੇਰੀ ਇਹ ਕੋਸ਼ਿਸ਼ ਰਹਿਣੀ ਹੈ ਕਿ ਮੈਂ ਜਿਸ ਤਰ੍ਹਾਂ ਹਿਮਾਚਲ ਤੇ ਉੱਤਰਾਂਚਲ ਤੇ ਹੋਰ ਪਹਾੜੀ ਰਾਜ, ਜੰਮੂ ਕਸ਼ਮੀਰ, ਸਿੱਕਿਮ, ਇਹਨਾਂ ਦੇ ਵਿੱਚ ਕੇਂਦਰ ਸਰਕਾਰ ਨੇ ਰਿਆਇਤਾਂ ਦਿੱਤੀਆਂ ਨੇ ਇੰਡਸਟਰੀ ਨੂੰ, ਟੈਕਸਾਂ ਦੀ ਛੋਟ ਦਿੱਤੀ ਹੈ, ਹੋਰ ਛੋਟਾਂ ਦਿੱਤੀਆਂ ਨੇ। ਇਹ ਬਾਰਡਰ ਦੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਨੇ, ਇਹਨਾਂ ਦੇ ਵਿੱਚ ਵੀ ਉਹ ਛੋਟਾਂ ਲੈ ਕੇ ਆਈਆਂ ਜਾਣ, ਜਿਨ੍ਹਾਂ ਦੇ ਨਾਲ ਇੱਥੇ ਇੰਡਸਟਰੀ ਆਵੇ, ਲੋਕਾਂ ਨੂੰ ਰੁਜ਼ਗਾਰ ਮਿਲੇ, ਸਾਡੀ ਇਕਨੋਮੀ ਠੀਕ ਹੋਵੇ। ਮੈਂ ਸਮਝਦਾ ਕਿ ਬੀਬੀ ਜੀ ਇਸ ਹਲਕੇ ਤੋਂ ਨਹੀਂ ਨੇ, ਇਸ ਹਲਕੇ ਤੋਂ ਬਾਹਰਲੇ ਨੇ, ਤੇ ਮੈਂ ਸਮਝਦਾ ਜਿੰਨਾ ਲੋਕਾਂ ਦਾ ਮੈਨੂੰ ਰਿਸਪੌਂਸ ਮਿਲ ਰਿਹਾ ਜਾਂ ਰਿਪੋਰਟਾਂ ਅਕਾਲੀ ਦਲ ਦੇ ਪ੍ਰਚਾਰ ਦੀਆਂ ਆ ਰਹੀਆਂ ਨੇ, ਉਹਨਾਂ ਦਾ ਉਹ ਸਾਡੇ ਤੋਂ ਬਹੁਤ ਪਿੱਛੇ ਨੇ, ਉਹ ਮੁਕਾਬਲੇ ਦੇ ਵਿੱਚ ਬਿਲਕੁਲ ਨਹੀਂ ਹੈ।
ਬੀਬੀ ਪਰਮਜੀਤ ਕੌਰ।
ਤੁਸੀਂ ਕਿਹਾ ਇਹ ਬਿਲਕੁਲ ਸੱਚ ਹੈ, ਇਸ ਤਰ੍ਹਾਂ ਹੀ ਹੁੰਦਾ ਰਿਹਾ। ਪਰ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ, ਇਹ ਪਹਿਲਾ ਵਰਕਿੰਗ ਐਮਪੀ ਹੋਊਗਾ ਜਿਹੜਾ ਹਮੇਸ਼ਾ ਹੀ ਲੋਕਾਂ ਲਈ ਅਵੇਲੇਬਲ ਰਹੂਗਾ ਤੇ ਲੋਕਾਂ ਦੀ ਸਾਥ ਚੱਲੂਗਾ।
ਟਿਕਸਾਲੀ।
ਇਹਨੂੰ ਪੰਥਕ ਹਲਕਾ ਜਿਹੜਾ ਵਾ।
ਹਲਕੇ ਦਾ ਇਤਿਹਾਸ ਵੇਖੋ ਤਾਂ।